ਇੱਕ ਮੰਦਰ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ। ਦੱਸਦੀ ਕਿ ਨਿਹੰਗ ਸਿੰਘਾਂ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਮੰਦਰ ਦੇ ਪਵਿੱਤਰ ਸਰੋਵਰ ਦੇ ਵਿੱਚ ਘੋੜੇ ਨੂੰ ਇਸ਼ਨਾਨ ਕਰਵਾਇਆ ਗਿਆ ਤੇ ਸਰੋਵਰ ਦੀ ਬੇਅਦਬੀ ਕੀਤੀ ਗਈ ਹੈ। ਮੰਦਰ ਪ੍ਰਬੰਧਕਾਂ ਦੇ ਵੱਲੋਂ ਨਿਹੰਗ ਸਿੰਘ ਨੂੰ ਰੋਕਿਆ ਵੀ ਗਿਆ, ਪਰ ਉਸ ਨਿਹੰਗ ਦੇ ਵੱਲੋਂ ਬੰਦ ਬੰਦਕਾਂ ਦੇ ਨਾਲ ਬਹਿਸ ਕੀਤੀ ਗਈ ਹੈ। ਤਾਂ ਮਾਮਲਾ ਹੋਰ ਵੀ ਭਖ ਗਿਆ, ਜਿਸ ਤੋਂ ਬਾਅਦ ਪ੍ਰਬੰਧਕ ਪਿੱਛੇ ਹਟ ਗਏ ਨੇ ਤੇ ਸਾਰੀ ਘਟਨਾ ਜਿਹੜੀ ਹੈ ਪੁਲਿਸ ਦੀ ਮੌਜੂਦਗੀ ਦੇ ਵਿੱਚ ਵਾਪਰੀ ਹੈ। ਦੱਸਦੀ ਕਿ ਬਟਾਲਾ ਦੇ ਅਚਲੇਸ਼ਵਰ ਧਾਮ ਮੰਦਿਰ ਵਿਖੇ ਇਹ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿੱਥੇ ਕਿ ਨਿਹੰਗ ਸਿੰਘ ਦੇ ਵੱਲੋਂ ਮੰਦਿਰ ਦੇ ਪਵਿੱਤਰ ਸਰੋਵਰ ਦੇ ਵਿੱਚ ਆਪਣੇ ਘੋੜੇ ਨੂੰ ਇਸ਼ਨਾਨ ਕਰਵਾਇਆ ਗਿਆ। ਮੰਦਿਰ ਦੇ ਪ੍ਰਬੰਧਕਾਂ ਨੇ ਨਿਹੰਗ ਸਿੰਘ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਵੱਲੋਂ ਜਾਣਬੁੱਝ ਕੇ ਮੰਦਿਰ ਦੇ ਪਵਿੱਤਰ ਸਰੋਵਰ ਦੇ ਵਿੱਚ ਆਪਣੇ ਘੋੜੇ ਨੂੰ ਇਸ਼ਨਾਨ ਕਰਵਾਇਆ ਗਿਆ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਪੁਲਿਸ ਪ੍ਰਸ਼ਾਸਨ ਤੇ ਗੁਹਾਰ ਲਗਾ ਰਹੇ ਹਾਂ ਕਿ ਮੇਲੇ ਦੇ ਦੌਰਾਨ ਮੰਦਿਰ ਦੀ ਸੁਰੱਖਿਆ ਦੇ ਵਿੱਚ ਅ, ਵਾਧਾ ਕੀਤਾ ਜਾਵੇ, ਪਰ ਬਿਲਕੁਲ ਇਸ ਦੇ ਵੱਲ ਇਸ ਸੰਬੰਧੀ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਬੇਅਦਬੀ ਦੀ ਘਟਨਾ ਵਾਪਰ ਗਈ। ਤਾਂ ਉਹਨਾਂ ਨੇ ਕਿਹਾ ਕਿ ਬੀਤੇ ਕੁਝ ਦਿਨ ਪਹਿਲਾਂ ਵੀ ਕਿਸੇ ਸ਼ਰਾਰਤੀ ਅਨਸਰ ਨੇ ਸਰੋਵਰ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਕੇ ਮੱਛਲੀਆਂ ਨੂੰ ਮਾਰ ਦਿੱਤਾ ਹੈ। ਤਾਂ ਹੁਣ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਿੱਥੇ ਇਸ ਘਟਨਾ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਤਾਂ ਉਹਨਾਂ ਦੇ ਵੱਲੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ।
ਕੀ ਘਟਨਾ ਵਾਪਰੀ ਹੈ, ਕੀ ਘਟਨਾ ਵਾਪਰੀ ਹੈ ਔਰ ਕੀ ਇਹਦੇ ਵਿੱਚ ਕਾਰਵਾਈ ਹੋਈ?
ਦੇਖੋ ਜੀ, ਮੇਲਾ ਨੌਵੀਂ ਦਸਵੀਂ ਦਾ ਜਿਹੜਾ ਕਿ ਪਵਿੱਤਰ ਇਸ਼ਨਾਨ, ਇਸ ਪਵਿੱਤਰ ਸਰੋਵਰ 'ਚ ਅਸੀਂ ਹਿੰਦੂ ਸਿੱਖ ਭਾਈਚਾਰੇ ਦੇ ਮੁਤਾਬਕ ਅਸੀਂ ਹਜ਼ਾਰਾਂ ਸਾਲਾਂ ਤੋਂ ਜਿਹੜਾ ਇਹ ਮੇਲਾ ਚੱਲਿਆ ਆ ਰਿਹਾ, ਇਸ਼ਨਾਨ ਕਰਦੇ ਹਾਂ।
ਹਾਂਜੀ ਸਰ ਜੀ। ਹੈਲੋ। ਹਾਂਜੀ ਸਰ। ਨਹੀਂ ਸਰ, ਕੇਸ ਨਹੀਂ, ਨਹੀਂ ਸਰ, ਕੋਈ ਐਸਾ ਨਹੀਂ ਹੈ। ਉਹਨਾਂ ਕੋਲ ਸਾਰਾ ਕੁਝ ਰਿਕਾਰਡ ਹੁੰਦਾ, ਮੈਂ ਆਪਕੋ ਤਾਂ ਸਰ ਦੱਸ ਦਿੰਦਾ, ਉਹਨਾਂ ਕੋਲ ਵੀ ਰਿਕਾਰਡ ਤੇ ਆ ਲਈ ਵੀ ਨੇ।
ਦੋ ਦਿਨ ਪਹਿਲਾਂ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਪੁਆਇਜ਼ਨ ਨਾਂ ਦੀ ਕੋਈ ਚੀਜ਼ ਪਾਤੀ ਹੈ, ਜਿਹਦੇ ਕਰਕੇ ਦੋ ਦਿਨ ਜਿੰਨੀ ਸਰੋਵਰ ਦੇ ਵਿੱਚ ਮਛਲੀ ਸੀ ਉਹ ਮਰ ਗਈ ਹੈ।
ਉਹਨਾਂ ਦੇ ਨਹੀਂ ਆਪਣੀ ਕੋਈ ਐਸਾ ਨਹੀਂ।
ਅਜੇ ਉਸ ਜਾਂਚ ਨੂੰ ਲੱਗੇ, ਸਾਰੇ ਡੀ ਸਾਹਿਬ ਲੱਗੇ, ਸਾਰੀ ਕਮੇਟੀ ਲੱਗੀ ਹੈ।
ਹਾਂਜੀ ਹਾਂਜੀ, ਜਿੱਦਾਂ ਸਰ ਆਇਆ ਸਵਾ ਚਾਰ ਵਜੇ ਅਸੀਂ ਤੁਰੇ, ਸਾਰੀ ਕਾਗਜ਼ੀ ਕਾਰਵਾਈ ਕੀਤੀ ਉਹਨਾਂ ਨੇ ਜੀ ਐਸਾ।
ਅੱਜ ਇੱਕ ਗਿਆਰਾਂ ਵਜੇ ਇੱਕ ਵਾਰਦਾਤ ਹੋ ਗਈ, ਜਿਹਦੇ ਵਿੱਚ ਨਿਹੰਗ ਸਿੰਘਾਂ ਨੇ ਇੱਕ ਘੋੜਾ ਪਵਿੱਤਰ ਸਰੋਵਰ ਦੇ ਵਿੱਚ, ਜਿੱਥੇ ਕਿ ਲੋਕਾਂ ਨੇ ਇਸ਼ਨਾਨ ਕਰਨਾ ਸੀ, ਉਹਦੇ ਵਿੱਚ ਨਵ੍ਹਾਉਣਾ ਸ਼ੁਰੂ ਕਰਤਾ।
ਨਹੀਂ, ਆਪਣੀ ਨਹੀਂ ਹੈਗੀ, ਮੈਂ ਆਪੇ ਨੂੰ ਪੁੱਛ ਲੈਣਾ, ਜਸਵੰਤ ਕਾਲੂ ਦੇ ਨੂੰ ਪੁੱਛ ਲੈਂਦਾ,
ਅਸੀਂ ਉਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਜ਼ਬਰਦਸਤੀ ਗਲ ਪੈਂਦੇ ਸਨ।
ਪੁੱਛ ਕੇ ਦੱਸਦਾ ਮੈਂ ਤੁਹਾਨੂੰ ਹੁਣੇ ਹੁਣੇ।
ਨੌਵੀਂ ਦਸਵੀਂ ਦੇ ਮੇਲੇ 'ਤੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਕਿਸੇ ਤਰ੍ਹਾਂ ਦਾ ਪੁਲਿਸ ਦਾ ਕੋਈ ਪ੍ਰਬੰਧ ਨਹੀਂ ਸੀ।
ਹਾਂਜੀ ਹਾਂਜੀ, ਮੈਂ ਹੁਣੇ ਇਹ ਇੱਕ ਸੈਕਿੰਡ ਪੁੱਛ ਕੇ ਦੱਸਦਾ ਸਰ, ਜੱਜ ਸਾਹਿਬ ਦਾ।
ਡੀਸੀ ਸਾਹਿਬ ਨੇ ਜਿੰਨਾ ਆਪਣਾ ਜ਼ੋਰ ਲਾਇਆ ਸੀ, ਉਹ ਉਹਨਾਂ ਨੂੰ ਬਹੁਤ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਲੇਕਿਨ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਵੀ ਉਹ ਐਸਐਸਪੀ ਸਾਹਿਬ ਨੂੰ ਕਿਹਾ ਗਿਆ ਬਈ ਆਪਣੇ ਨਾਗਿਲੇ ਦਾ ਇੱਥੇ ਪ੍ਰਬੰਧ ਕੀਤੇ ਜਾਣ, ਜਿਨ੍ਹਾਂ ਨੇ ਘੋੜਾ ਨਿਭਾਇਆ, ਪਵਿੱਤਰਤਾ ਭੰਗ ਕੀਤੀ ਹੈ, ਬੇਅਦਬੀ ਕੀਤੀ ਹੈ, ਉਹਨਾਂ ਦੇ ਐਫ ਆਈ ਆਰ ਕੱਟੀ ਕੱਟੀ ਜਾਵੇ। ਲੇਕਿਨ ਕੁਛ ਮੋਹਤਬਰ ਬੰਦਿਆਂ ਨੇ, ਬਾਬਾ ਜੀ ਨੇ ਉੱਥੋਂ ਡੇਰੇ ਤੋਂ ਉੱਪਰੋਂ ਬੰਦੇ ਭੇਜੇ ਸਨ, ਉਹਨਾਂ ਨੇ ਇੱਥੇ ਆ ਕੇ ਗੁਰੂ ਘਰ ਆ ਕੇ ਮਾਫੀ ਮੰਗ ਲਈ ਵੀ ਸਾਡੇ ਬੰਦੇ ਕੋਲੋਂ ਗਲਤੀ ਹੋਈ ਹੈ ਤੇ ਅਸੀਂ ਉਸ ਗੱਲ ਨੂੰ ਅਹਿਸਾਸ ਕਰਕੇ ਉਹ ਗੱਲ ਨੂੰ ਛੱਡਤਾ। ਲੇਕਿਨ ਮੇਲਾ ਜਿਹੜਾ ਉਹ ਪੂਰਨਤਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਗੱਲ ਦਾ ਜਿਹੜਾ ਵਾ ਇਨਕੁਆਇਰੀ ਹੋਣੀ ਚਾਹੀਦੀ ਵੀ ਇਹ ਮੱਛੀਆਂ ਕਿਉਂ ਮਰੀਆਂ ਨੇ, ਇਹ ਘੋੜਿਆਂ ਨੂੰ ਵਿੱਚ ਕਿਉਂ ਪਾਇਆ ਗਿਆ, ਇੱਕ ਇਹ ਲੜਾਈ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਹਿੰਦੂ ਸਿੱਖ ਦੇ ਵਿੱਚ। ਇਸ ਗੱਲ ਦੀ ਬੇਨਤੀ ਅਸੀਂ ਡੀ ਸਾਹਿਬ ਨੂੰ ਕਰ ਰਹੇ ਹਾਂ, ਕਿਉਂਕਿ ਐਸ ਐਸ ਪੀ ਨਾਂ ਦੀ ਤੇ ਕੋਈ ਚੀਜ਼ ਮੈਂ ਇੱਥੇ ਵੇਖੀ ਨਹੀਂ, ਨਾ ਕੋਈ ਡੀ ਐਸ ਪੀ ਆਇਆ ਇੱਥੇ, ਨਾ ਕੋਈ ਐਸ ਐਚ ਓ, ਇਕੱਲਾ ਹੀ ਰੰਗਣ ਨੰਗਲ ਲੱਗਾ ਰਿਹਾ ਅੱਠਾਂ ਦਸਾਂ ਬੰਦਿਆਂ ਨਾਲ। ਔਰ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਸ਼ਰਾਰਤ ਹੋਣੀ ਹੈ। ਅਸੀਂ ਤਿੰਨ ਘੰਟੇ ਚਾਰ ਘੰਟੇ ਪਹਿਲਾਂ ਐਸ ਐਸ ਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ, ਡੀ ਸਾਹਿਬ ਨੂੰ ਦੱਸਿਆ ਔਰ ਉਹਨਾਂ ਨੇ ਪੂਰਾ ਐਕਸ਼ਨ ਲਿੱਤਾ, ਲੇਕਿਨ ਉਸ ਐਕਸ਼ਨ ਦਾ ਵੀ ਕੋਈ ਅਸਰ ਨਹੀਂ ਹੋਇਆ।